ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਤੋਂ ਤੁਸੀਂ ਵੇਖ ਸਕਦੇ ਹੋ ਅੰਮ੍ਰਿਤਸਰ ਦਾ ਇੱਕ ਨਾਮੀ ਚੌਂਕ ਲੋਰੈਂਸ ਰੋਡ ਚੌਂਕ ਜਿਸ ਨੂੰ ਕਿਹਾ ਜਾਂਦਾ ਹੈ। ਉਸ ਚੌਂਕ ਦੇ ਉੱਪਰ ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿਵੇਂ ਇੱਕ ਨਿੱਜੀ ਹੋਟਲ ਦੀ ਪ੍ਰਮੋਸ਼ਨ ਦੇ ਲਈ ਹੋਟਲ ਦੇ ਵੱਲੋਂ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਹੈ, ਉਹ ਵੀ ਬਿਲਕੁਲ ਚੌਂਕ ਦੇ ਵਿਚਕਾਰ ਪ੍ਰੋਗਰਾਮ ਕੀਤਾ ਜਾ ਰਿਹਾ। ਆਉਣ ਜਾਣ ਵਾਲੀ ਸਾਰੀ ਟ੍ਰੈਫਿਕ ਨੂੰ ਰੋਕ ਦਿੱਤਾ ਗਿਆ ਹੈ। ਉੱਥੇ ਹੀ ਸਾਰਾ ਟ੍ਰੈਫਿਕ ਪਰੇਸ਼ਾਨ ਹੋ ਰਿਹਾ। ਪਰ ਸਭ ਤੋਂ ਵੱਡੀ ਤੇ ਹੈਰਾਨੀ ਦੀ ਗੱਲ ਤੁਹਾਨੂੰ ਦੱਸ ਦਈਏ ਕਿ ਇਸ ਕੰਮ ਦੇ ਵਿੱਚ ਪੁਲਿਸ ਉਲਟਾ ਉਹਨਾਂ ਦਾ ਸਾਥ ਦੇ ਰਹੀ ਹੈ। ਜੀ ਹਾਂ, ਬਿਲਕੁਲ ਤਸਵੀਰਾਂ 'ਚ ਸਾਫ਼ ਵੇਖ ਸਕਦੇ ਹੋ, ਪੁਲਿਸ ਮੌਕੇ ਤੇ ਖੜੀ ਹੈ, ਖੜੀ ਹੋ ਕੇ ਇਸ ਪ੍ਰੋਗਰਾਮ ਨੂੰ ਕਰਵਾ ਰਹੀ ਹੈ। ਆਲੇ ਦੁਆਲੇ ਪੁਲਿਸ ਨੇ ਆਪਣੇ ਬੈਰੀਅਰ ਲਗਵਾਏ ਨੇ, ਪਰ ਜਦ ਇਹਨਾਂ ਨੂੰ ਮੌਕੇ ਤੇ ਜਾ ਕੇ ਪੱਤਰਕਾਰਾਂ ਵੱਲੋਂ ਸਵਾਲ ਕੀਤੇ ਗਏ ਨੇ ਕਿ ਇਹਨਾਂ ਦੇ ਕੋਲ ਕੋਈ ਪਰਮਿਸ਼ਨ ਹੈ, ਤਾਂ ਉਹਨਾਂ ਦੇ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਉੱਥੇ ਦੱਸਿਆ ਜਾ ਰਿਹਾ ਹੈ ਕਿ ਉੱਥੇ ਇੰਨੀ ਜ਼ਿਆਦਾ ਟ੍ਰੈਫਿਕ ਨਿਕਲ ਰਹੀ ਹੈ, ਆਉਣ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ, ਇੱਥੇ ਤੁਸੀਂ ਇਸ ਤਰ੍ਹਾਂ ਦਾ ਪ੍ਰੋਗਰਾਮ ਕਰਵਾ ਰਹੇ ਹੋ। ਜਦ ਦੁਬਾਰਾ ਪੁੱਛਿਆ ਗਿਆ ਤਾਂ ਫਿਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਤੇ ਉੱਥੋਂ ਭੱਜਦੇ ਨਜ਼ਰ ਆਏ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਤਸਵੀਰਾਂ 'ਚ ਸਾਫ਼ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਰੈੱਡ ਲਾਈਟ ਹੋਣ ਦੇ ਬਾਵਜੂਦ ਵੀ ਟ੍ਰੈਫਿਕ ਨੂੰ ਪੁਲਿਸ ਵੱਲੋਂ ਕੱਢਿਆ ਜਾ ਰਿਹਾ ਹੈ। ਜਿੱਥੇ ਰੈੱਡ ਲਾਈਟ ਜੰਪ ਹੋਣ ਦੇ ਉੱਤੇ ਪੁਲਿਸ ਚਲਾਨ ਕਰਦੀ ਹੈ, ਉੱਥੇ ਆਪ ਖੜ ਕੇ ਪੁਲਿਸ ਰੈੱਡ ਲਾਈਟ ਦੇ ਉੱਤੇ ਟ੍ਰੈਫਿਕ ਨੂੰ ਲੰਘਾ ਰਹੀ ਹੈ ਤੇ ਬਿਲਕੁਲ ਦੂਸਰੀ ਸਾਈਡ ਦੇ ਉੱਤੇ ਜਦ ਲੋਕਾਂ ਦੀ ਵਾਰੀ ਹੋ ਗਈ ਤਾਂ ਉਹਨਾਂ ਦੀ ਲਾਈਟ ਗ੍ਰੀਨ ਹੋ ਗਈ ਤੇ ਟ੍ਰੈਫਿਕ ਨੂੰ ਪੁਲਿਸ ਵੱਲੋਂ ਰੋਕ ਦਿੱਤਾ ਜਾਂਦਾ ਹੈ ਤੇ ਰੈੱਡ ਲਾਈਟ ਵਾਲੀ ਟ੍ਰੈਫਿਕ ਨੂੰ ਨਿਕਾਲਿਆ ਜਾਂਦਾ ਹੈ। ਉੱਥੇ ਹੀ ਜਦ ਉਹਨਾਂ ਕੋਲ ਇੱਕ ਸਵਾਲ ਪੁੱਛਿਆ ਗਿਆ, ਤੁਹਾਡੇ ਕੋਲ ਕੋਈ ਪਰਮਿਸ਼ਨ ਹੈ ਇਸ ਤਰ੍ਹਾਂ ਦੀ ਕਿ ਤੁਸੀਂ ਇਹ ਕੰਮ ਕਰ ਸਕਦੇ ਹੋ, ਤੁਸੀਂ ਚੌਕ ਦੇ ਉੱਤੇ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਕਰ ਸਕਦੇ ਹੋ, ਤੇ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਇਸ ਸਵਾਲ ਪੁੱਛਣ ਤੋਂ ਬਾਅਦ ਉਹਨਾਂ ਨੇ ਆਪਣਾ ਬੋਰੀਆ ਬਿਸਤਰਾ ਉੱਥੋਂ ਚੱਕਿਆ ਤੇ ਗਾਇਬ ਹੋ ਗਏ। ਤੁਹਾਨੂੰ ਦੱਸ ਦਈਏ ਕਿ ਇਹ ਚੌਂਕ ਦੇ ਉੱਪਰ ਪੁਲਿਸ ਮੁਲਾਜ਼ਮ ਆਪ ਖਲੋ ਕੇ ਉੱਥੋਂ ਦੇ ਇੱਕ ਨਿੱਜੀ ਹੋਟਲ ਦੀ ਪ੍ਰਮੋਸ਼ਨ ਕਰਵਾ ਰਹੇ ਨੇ। ਤੇ ਦੱਸ ਦਈਏ ਕਿ ਅੱਜ ਆਜ਼ਾਦੀ ਦਿਵਸ ਦੀ ਖੁਸ਼ੀ ਮਨਾਉਣੀ ਹੈ, ਕੋਈ ਪ੍ਰੋਗਰਾਮ ਕਰਨਾ ਹੈ ਤਾਂ ਅੰਮ੍ਰਿਤਸਰ ਦੇ ਗਾਂਧੀ ਗਰਾਊਂਡ ਨੂੰ ਮਿੱਥਿਆ ਗਿਆ ਸੀ, ਜਿਸ ਉੱਪਰ ਪੁਲਿਸ ਦੀ ਪਰੇਡ ਚੱਲ ਰਹੀ ਹੈ। ਸਕੂਲਾਂ ਦੇ ਵੱਲੋਂ ਦਿੱਤੇ ਗਏ ਪ੍ਰੋਗਰਾਮ ਚੱਲੇ ਨੇ। ਉੱਥੇ ਹੀ ਬਾਘਾ ਬਾਰਡਰ ਦੇ ਉੱਤੇ, ਇੰਡੋ ਪਾਕ ਬਾਰਡਰ ਦੇ ਉੱਤੇ ਵੀ ਜਵਾਨਾਂ ਵੱਲੋਂ ਤਿਰੰਗਾ ਲਹਿਰਾ ਕੇ ਆਪਣੀ ਖੁਸ਼ੀ ਜ਼ਾਹਿਰ ਕੀਤੀ ਗਈ ਹੈ। ਦੇਸ਼ ਦੀ ਆਜ਼ਾਦੀ ਦਿਵਸ ਨੂੰ ਮਨਾਇਆ ਗਿਆ ਹੈ। ਪਰ ਇਹ ਇੱਕ ਨਿੱਜੀ ਹੋਟਲ ਜਿਸ ਦੀ ਪ੍ਰਮੋਸ਼ਨ ਦੇ ਲਈ ਉਹਨਾਂ ਨੇ ਇੱਕ ਆਜ਼ਾਦੀ ਦਿਵਸ ਦੇ ਨਾਮ ਤੇ ਆਪਣੀ ਪ੍ਰਮੋਸ਼ਨ ਕਰਨ ਲਈ ਇਸ ਚੌਂਕ ਦੇ ਉੱਤੇ, ਅੰਮ੍ਰਿਤਸਰ ਦੇ ਇੱਕ ਚੌਂਕ ਦੇ ਉੱਤੇ ਖੜ ਕੇ ਆਪਣਾ ਇੱਕ ਪ੍ਰੋਗਰਾਮ ਕੀਤਾ ਹੈ ਤੇ ਪ੍ਰੋਗਰਾਮ ਕਰਨ ਦੇ ਦੌਰਾਨ ਆਉਣ ਜਾਣ ਵਾਲੇ ਗੱਡੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੈ। ਤਾਂ ਦੱਸ ਦਈਏ ਕਿ ਪੁਲਿਸ ਮੁਲਾਜ਼ਮ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹ ਵੀ ਮੁਲਾਜ਼ਮ ਉੱਥੋਂ ਸਾਈਡ ਹੋ ਕੇ ਅਤੇ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਮੁਲਾਜ਼ਮ ਨੇ ਐਸਐਚਓ ਵੱਲੋਂ ਆਰਡਰ ਦੀ ਗੱਲ ਕੀਤੀ ਹੈ। ਜੀ ਹਾਂ, ਦੱਸ ਦਈਏ ਕਿ ਉਸਨੇ ਕੈਮਰੇ ਤੇ ਆਉਣ ਤੋਂ ਇਨਕਾਰ ਕਰਦੇ ਹੋਏ ਦੱਸਿਆ ਕਿ ਐਸਐਚਓ ਦੇ ਹੁਕਮਾਂ ਅਨੁਸਾਰ ਇਹ ਪ੍ਰੋਗਰਾਮ ਕਰਨ ਦੀ ਇਜਾਜ਼ਤ ਦਿੱਤੀ ਗਈ ਹੈ। ਨਾਲ ਐਸਐਚਓ ਵੱਲੋਂ ਆਪਣੇ ਥਾਣੇ ਦੇ ਦੋ ਮੁਲਾਜ਼ਮ ਵੀ ਇਸ ਪ੍ਰੋਗਰਾਮ ਨੂੰ ਕਰਵਾਉਣ ਦੇ ਲਈ ਭੇਜੇ ਗਏ ਸਨ।